ਬਾਈ ਸਾਹਿਬ, ਅਹ ਕੀ ਬੀਜਣਾ ਜੀ ਇੱਥੇ? ਮੱਕੀ ਬੀਜਣੀ ਆ। ਤੇ ਪਹਿਲਾਂ ਕੀ ਬੀਜਿਆ ਹੋਇਆ ਸੀਗਾ ਜੀ? ਪਹਿਲਾਂ ਵੀ ਮੱਕੀ ਸੀਗੀ। ਵਧੀਆ ਹੋ ਜਾਂਦੀ ਆ। ਆਹ ਦੇਖੋ ਬਈ ਦਾਤੀ ਇਹਨਾਂ ਦੀ ਜਵੀ ਵੱਢਣ ਵਾਲੀ। ਇਹ ਤਾਂ ਆਪਣੀ ਨਾਰਮਲ ਦਾਤੀ ਵਾਂਗੂ ਦਾਤੀ ਆ ਨਾ, ਜਿਵੇਂ ਆਪਣੇ ਪੰਜਾਬ 'ਚ ਦਾਤੀਆਂ ਹੈਗੀਆਂ, ਹਾੜੀ ਸੌ ਹਾੜੀ ਵੱਢਦੇ ਹੈਗੇ ਲੋਕ। ਤੇ ਤੁਸੀਂ ਆਹ ਦਾਤੀ ਦੇਖੋ ਹੁਣ, ਇਹਦਾ ਸਟਾਈਲ ਦੇਖੋ, ਇਹ ਕਿਹੜੀ ਦਾਤੀ ਕਹੋਗੇ ਤੁਸੀਂ? ਉੱਪਰ ਜਿਵੇਂ ਦਾਤਰ ਜਿਹਾ ਲੱਗਿਆ ਹੁੰਦਾਗਾ ਤੇ ਥੱਲੇ ਮੁੱਠਾ ਹੱਥ ਪਾਉਣ ਨੂੰ ਪੂਰੀ ਸਪੋਰਟ ਵਾਸਤੇ ਨਾ। ਪਾਣੀ ਵਾਸਤੇ ਬਾਈ ਆਹ ਦੇਖੋ ਪਾਈਪਾਂ, ਜਿਵੇਂ ਆਹ ਤਿੰਨ ਪਾਈਪਾਂ ਆਉਂਦੀਆਂ ਨਾ ਸਿੱਧੀਆਂ, ਇਹਦੇ ਵਿੱਚ ਦੀ ਪਾਣੀ ਆਉਂਦਾ। ਥਾਂ ਵੀ ਗਿੱਲਾ ਗਾ, ਦੇਖੋ ਇਹਦੇ ਵਿੱਚ ਦੀ ਪਾਣੀ ਆਉਂਦਾਗਾ, ਪਤਾ ਨਹੀਂ ਉੱਪਰੋਂ ਕਿੱਧਰੋਂ ਆਉਂਦਾ ਹਨਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣਾ ਟੂਰ ਦਾ ਤੇ ਆਪਾਂ ਹੈਗੇ ਆਂਗੇ Patnitop ਦੇ ਅੰਦਰ, ਸ਼ਹਿਰ ਦੇ ਅੰਦਰ। ਤੇ ਅੱਜ ਆਪਣਾ ਇੱਥੇ ਹੈਗਾ ਦੂਜਾ ਦਿਨ। ਸਾਹਮਣੇ ਬੜਾ ਸੋਹਣਾ ਵਿਊ ਆ ਬਾਈ, ਸੂਰਜ ਨਿਕਲਿਆ ਹੋਇਆਗਾ, ਦਿਨ ਬੜਾ ਵਧੀਆ ਗਾ, ਹਵਾ ਜਿਹੜੀ ਠੰਡੀ ਠੰਡੀ ਚੱਲ ਰਹੀ ਆ। ਅੱਜ ਦੂਜਾ ਦਿਨ ਆ ਜਿਹੜਾ ਆਪਾਂ ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਇਸੇ ਸ਼ਹਿਰ ਦੇ ਵਿੱਚ ਹਨਾ, ਕਿੱਦਾਂ ਦੇ ਲੋਕ ਹੈਗੇ, ਕੀ ਕੀ ਗੱਲਬਾਤ ਹੈਗੀ, ਕਿਸ ਤਰ੍ਹਾਂ ਦੀ ਖੇਤੀ ਕਰਦੇ ਹੈਗੇ, ਉਹ ਆਪਾਂ ਨੀਚੇ ਜਾਵਾਂਗੇ ਹਨਾ, ਨੀਚੇ ਉਤਰਾਂਗੇ ਉੱਥੇ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਬੜੇ ਟੇਢੇ ਵਿੰਗੇ ਜੇ ਰਾਹ ਗਏ ਬਾਈ ਇੱਧਰ, ਐਦਾਂ ਦੇ ਰਾਹ ਬਣੇ ਹੋਏ ਹੈਗੇ। ਤੇ ਆਪਾਂ ਉਹ ਸਾਹਮਣੇ ਮੁੰਡੇ ਕ੍ਰਿਕਟ ਖੇਡੀ ਜਾਂਦੇ ਹੈਗੇ ਤੇ ਕੁਛ ਪਤਾ ਨਹੀਂ ਕੀ ਵੱਢੀ ਜਾਂਦੇ ਆ ਖੇਤ 'ਚ ਬੈਠੇ, ਉਹਨਾਂ ਕੋਲੇ ਜਾ ਕੇ ਗੱਲਬਾਤ ਕਰਾਂਗੇ ਕੋਈ ਨਾ ਕੋਈ। ਇਹ ਆ ਬਾਈ ਇਹਨਾਂ ਦਾ ਖੇਡਣ ਦਾ ਗਰਾਊਂਡ, ਕ੍ਰਿਕਟ ਖੇਡੀ ਜਾਂਦੇ ਆ ਬਾਈ। ਤੇ ਗਰਾਊਂਡ 'ਚ ਤੁਸੀਂ ਦੇਖ ਲਓ ਥੱਲੇ ਪੱਥਰ ਹੀ ਪੱਥਰ ਆ ਗਏ, ਛੋਟੇ ਛੋਟੇ ਪੱਥਰਾਂ ਦੇ ਟੁਕੜੇ ਹੈਗੇ। ਇਹਨਾਂ ਦਾ ਕ੍ਰਿਕਟ ਦਾ ਗਰਾਊਂਡ ਹੈਗਾ। ਮੈਚ ਪੂਰਾ ਫਸਮਾ ਲੱਗਿਆ ਹੋਇਆ ਹੈਗਾ। ਤੇ ਹੁਣ ਆਪਾਂ ਥੋੜਾ ਜਿਹਾ ਹੋਰ ਥੱਲੇ ਨੂੰ ਚੱਲਦੇ ਆਂਗੇ। ਮੰਦਰ ਬਾਈ ਉਹ ਉੱਪਰ ਰਹਿ ਗਿਆ ਤੇ ਅਸੀਂ ਕਾਫੀ ਨੀਚੇ ਆ ਗਏ। ਉਹਦੇ ਤੁਸੀਂ ਆ ਖੇਤ ਦੇਖੋ ਜਿਹੜੇ ਵਾਹੇ ਪਏ ਹੈਗੇ। ਤੇ ਅਸੀਂ ਬਾਈ ਤੋਂ ਪੁੱਛਿਆ ਨਾ, ਕਹਿੰਦੇ ਵੀ ਇੱਥੇ ਝੋਨੇ ਨੂੰ ਛੱਡ ਕੇ ਸਾਰਾ ਕੁਝ ਹੀ ਹੋ ਜਾਂਦਾ। ਤੁਸੀਂ ਆ ਵਿੱਚ ਦੇਖੋ ਖਾਦ ਵੀ ਪਾਈ ਹੋਈ ਹੈਗੀ, ਇਹਨਾਂ ਦੇ ਘੋੜੇ ਰੱਖੇ ਹੋਏ ਆ ਤੇ ਮੱਝਾਂ ਤੇ ਬੱਕਰੀਆਂ ਹੈਗੀਆਂ, ਉਹਨਾਂ ਦੀ ਖਾਦ ਪਾਉਂਦੇ ਹੈਗੇ। ਤੇ ਆਹ ਤੁਸੀਂ ਇਹ ਜ਼ਮੀਨ 'ਚ ਹੁੰਦਾ ਸਾਰਾ ਕੁਝ ਆ, ਇਕੱਲੇ ਝੋਨੇ ਨੂੰ ਛੱਡ ਕੇ। ਤੇ ਆ ਪੱਥਰ ਇੱਥੇ ਵੀ ਹੈਗੇ, ਸਾਰੀ ਜ਼ਮੀਨ 'ਚ ਇਸ ਤਰ੍ਹਾਂ ਛੋਟੇ ਛੋਟੇ ਟੁਕੜੇ ਪੱਥਰਾਂ ਦੇ ਹੈਗੇ। ਤੇ ਹੁਣ ਆਉਣ ਵਾਲੇ ਟਾਈਮ 'ਚ ਕਹਿੰਦੇ ਅਸੀਂ ਇੱਥੇ ਸਬਜ਼ੀਆਂ ਲਾਉਣੀਆਂ, ਤਾਂ ਹੀ ਉਹ ਜਵੀ ਬੀਜੀ ਹੋਈ ਹੈਗੀ ਤੇ ਉਹ ਵੱਢੀ ਜਾਂਦੇ ਆ ਇਹ ਜ਼ਮੀਨ ਨੂੰ।
ਇਹ ਜਵੀ ਵੱਢਦੇ ਆ ਨਾ ਬਾਈ ਪਸ਼ੂਆਂ ਨੂੰ ਪਾਉਣ ਲਈ, ਤੇ ਨਾਲ ਦੀ ਨਾਲ ਉਵੇਂ ਅ, ਪੂਲੀਆਂ ਜਿਹੀਆਂ ਬਣਾ ਕੇ ਰੱਖੀ ਜਾਂਦੇ ਆ ਬੰਨ ਬੰਨ ਕੇ। ਆ ਦੇਖੋ, ਪੂਲੀਆਂ ਜਿਹੀਆਂ ਬਣਾ ਬਣਾ ਕੇ ਸਾਰੀਆਂ ਉਵੇਂ ਹੀ ਰੱਖੀਆਂ ਹੋਈਆਂ ਇਹਨਾਂ ਨੇ। ਤੇ ਉਹ ਗਾਂ ਇਹਨਾਂ ਦੇ ਘੋੜੇ ਖੜੇ ਹੈਗੇ। ਰਾਸਤੇ ਬਾਈ ਬੜੇ ਖਤਰਨਾਕ ਆ ਹਨਾ। ਆਹ ਦੇਖੋ, ਅਸੀਂ ਤਾਂ ਹੌਲੀ ਹੌਲੀ ਬਚਾ ਬਚਾ ਕੇ ਆਏ ਆਂਗੇ, ਤੇ ਆ ਜਵਾਕ ਇੱਥੋਂ ਦੇ ਹਨਾ ਉਵੇਂ ਹੀ ਹੋਏ ਹੋਏ ਆ, ਭੱਜੇ ਫਿਰਦੇ, ਇਹਨਾਂ ਨੂੰ ਕੋਈ ਡਰ ਨਹੀਂ ਲੱਗਦਾਗਾ। ਆਹ ਘੋੜੇ ਖੜੇ ਆ ਜੀ ਇਹਨਾਂ ਦੇ, ਤਿੰਨ ਆਂਗੇ, ਇੱਕ ਇਹ ਖੜਾ, ਇੱਕ ਉਹ ਪਿੱਛੇ ਖੜਾ ਗਾ। ਤੇ ਬੜਾ ਸੋਹਣਾ ਏਰੀਆ ਬਾਈ, ਬਹੁਤ ਸੋਹਣਾ ਵਿਊ ਆ ਹਨਾ। ਤੇ ਕੁਛ ਕੁ ਲੋਕਾਂ ਦੇ ਕਰਕੇ ਹਨਾ, ਪਤਾ ਨਹੀਂ ਕੀ ਦੁਸ਼ਮਣੀ ਆ ਕੀ ਨਹੀਂ, ਜਿਹਦੇ ਕਰਕੇ ਇਹ ਸਾਰਾ ਮਾਹੌਲ ਖਰਾਬ ਹੋ ਜਾਂਦਾਗਾ, ਜਿਹੜਾ ਤੁਸੀਂ ਪਿੱਛੇ ਖਬਰਾਂ 'ਚ ਦੇਖਿਆ ਹੀ ਹੈਗਾ। ਤੇ ਨਹੀਂ ਇੱਥੋਂ ਵਰਗੀ ਜੰਨਤ ਹੀ ਹੈ ਨਹੀਂ ਹਨਾ। ਬਹੁਤ ਸੋਹਣਾ ਇਲਾਕਾ ਗਾ। ਉਹ ਥੱਲੇ ਵੀ ਲੋਕ ਵੱਸਦੇ ਆ, ਸਾਰੇ ਘਰ ਪਾਏ ਹੋਏ ਹੈਗੇ। ਤੇ ਆਪਾਂ ਕਿਤਾਬਾਂ 'ਚ ਹੀ ਸੁਣਿਆ ਸੀਗਾ ਹਨਾ ਵੀ ਪੌੜੀ ਨੂਮਾ ਖੇਤੀ ਹੁੰਦੀ ਹੈ, ਪੜ੍ਹਿਆ ਸੀਗਾ, ਤੇ ਹੁਣ ਅੱਜ ਦੇਖ ਵੀ ਲਿਆ ਆਪਦੇ ਅੱਖੀਂ ਵੀ ਪੌੜੀ ਨੂਮਾ ਖੇਤੀ ਕਿਵੇਂ ਹੁੰਦੀ ਹੈਗੀ। ਰਾਹ ਹੀ ਬੜੇ ਵਿੰਗੇ ਟੇਢੇ ਆ ਬਾਈ, ਅਸੀਂ ਹੌਲੀ ਹੌਲੀ ਬੋਚ ਬਚਾ ਕੇ ਥੱਲੇ ਨੂੰ ਉਤਰੀ ਜਾਂਦੇ ਆ। ਥੋੜਾ ਜਿਹਾ ਹੋਰ ਮੈਂ ਕਿਹਾ ਦੇਖ ਆਈਏ ਮਾਹੌਲ, ਕੀ ਕੁਛ ਕਰੀ ਜਾਂਦੇ ਆ ਲੋਕ ਇੱਥੋਂ ਦੇ। ਹੈਂ, ਕੰਡੇ ਕੰਡੇ ਵੀ ਹੈਗੇ ਆ। ਹਾਂ, ਅਸੀਂ ਵਾਪਸੀ ਮੁੜੇ ਬਾਈ, ਸਾਨੂੰ ਉੱਥੇ ਥੱਲੇ ਜਾਣ ਦਾ ਰਾਹ ਹੀ ਨਹੀਂ ਤੇ ਆਇਆ, ਗਾਂਹ ਜਾ ਕੇ ਪਹੀ ਮੁੱਕ ਗਈ ਸੀਗੀ, ਤੇ ਤਾਂ ਉਹਨਾਂ ਦਾ ਸਾਡਾ ਸਾਹ ਫੁੱਲ ਗਿਆ।
ਉਹ ਜਵਾਕ ਉੱਥੇ ਜਵਾਕ ਦੇਖੀ ਕਿਵੇਂ ਭੱਜੇ ਫਿਰਦੇ ਨੇ ਯਾਰ, ਕਦੇ ਉੱਤੇ ਚੜ੍ਹ ਜਾਂਦੇ, ਥੱਲੇ ਉਤਰ ਜਾਂਦੇ।
ਉਹਨਾਂ ਦਾ ਰੋਜ਼ ਦਾ ਕੰਮ ਆ ਬਾਈ।
ਆਪਾਂ ਦੇਖ ਲੈ ਨੌਜਵਾਨ ਪੰਜਾਬ ਦੇ।
ਹੁਣ ਤਾਂ ਬਾਈ ਗਰਮੀ ਦਾ ਮੌਸਮ ਹੈਗਾ, ਰਾਤ ਨੂੰ ਤਾਂ ਇੱਥੇ ਬਹੁਤ ਠੰਡ ਹੋ ਜਾਂਦੀ ਹੈਗੀ। ਤੇ ਪਰ ਜੇ ਤੁਸੀਂ ਸਿਆਲਾਂ ਚ ਆਓਗੇ ਨਾ, ਤਾਂ ਆਹੀ ਤੁਹਾਨੂੰ ਸਾਰਾ ਏਰੀਆ ਹਨਾ ਚਿੱਟਾ ਚਿੱਟਾ ਇੱਥੇ ਬਰਫ਼ ਹੀ ਬਰਫ਼ ਹੋਊਗੀ। ਬਿਲਕੁਲ ਬਹੁਤ ਉਚਾਈ ਤੇ ਹੈ ਇਹ, ਬਿਲਕੁਲ ਟੌਪ ਤੇ ਹੈ। Patnitop ਇਹਨੂੰ ਇਸ ਲਈ ਕਹਿੰਦੇ ਹੈਗੇ, ਟੌਪ ਤੇ ਹੈ ਬਿਲਕੁਲ ਇਹ ਏਰੀਆ। ਤੁਹਾਨੂੰ ਇੱਥੇ ਚਿੱਟਾ ਚਿੱਟਾ ਸਾਰੇ ਪਾਸੇ ਬਰਫ਼ ਹੀ ਬਰਫ਼ ਦਿਖੂਗੀ ਸਿਆਲਾਂ 'ਚ। ਆਹ ਦੇਖੋ ਬਈ ਦਾਤੀ ਇਹਨਾਂ ਦੀ ਜਵੀ ਵੱਢਣ ਵਾਲੀ। ਇਹ ਤਾਂ ਆਪਣੀ ਨਾਰਮਲ ਦਾਤੀ ਵਾਂਗੂ ਦਾਤੀ ਆ ਹਨਾ, ਜਿਵੇਂ ਆਪਣੇ ਪੰਜਾਬ 'ਚ ਦਾਤੀਆਂ ਹੈਗੀਆਂ, ਹਾੜੀ ਸੌ ਹਾੜੀ ਵੱਢਦੇ ਹੈਗੇ ਲੋਕ। ਤੇ ਤੁਸੀਂ ਆਹ ਦਾਤੀ ਦੇਖੋ ਹੁਣ, ਇਹਦਾ ਸਟਾਈਲ ਦੇਖੋ, ਇਹ ਕਿਹੜੀ ਦਾਤੀ ਕਹੋਗੇ ਤੁਸੀਂ? ਉੱਪਰ ਜਿਵੇਂ ਦਾਤਰ ਜਿਹਾ ਲੱਗਿਆ ਹੁੰਦਾਗਾ ਤੇ ਥੱਲੇ ਮੁੱਠਾ ਹੱਥ ਪਾਉਣ ਨੂੰ ਪੂਰੀ ਸਪੋਰਟ ਵਾਸਤੇ ਹਨਾ। ਕਿਸ ਟਾਈਪ ਦੀ ਦਾਤੀ ਆ ਦੇਖੋ ਤੁਸੀਂ, ਇਹਦੇ ਨਾਲ ਵੀ ਇਹ ਜਮੀ ਵੱਢਦੇ ਹੈਗੇ।
ਤੁਸੀਂ ਇਹ ਤੁਸੀਂ ਜਵੀ ਕੱਟੀ ਜਾਂਦੇ ਹੋ ਨਾ ਜੀ, ਤੇ ਹੁਣ ਕੀ ਬੀਜੋਗੇ ਇਹ ਤੋਂ ਬਾਅਦ ਇੱਥੇ?
हां इत्थें
ਮੂਲੀਆਂ ਬੀਜੋਗੇ ਜੀ। ਬੀਨਸ ਕੀ ਹੁੰਦੇ ਆ? ਫਲੀਆਂ ਹਨਾ, ਗਵਾਰੇ ਦੀਆਂ ਫਲੀਆਂ, ਜਿਵੇਂ ਆਪਣੇ ਪੰਜਾਬੀ 'ਚ ਪੰਜਾਬ 'ਚ ਕਹਿੰਦੇ ਆ ਗਵਾਰੇ ਦੀਆਂ ਫਲੀਆਂ, ਉਹ ਬੀਜਣਗੇ ਇੱਥੇ।
फलियां।
ਤੇ ਪਾਣੀ ਫੁੱਲ ਗੋਭੀ ਵੀ ਬੀਜਦੇ ਹੋ ਜੀ?
हां,
ਬੰਦ ਗੋਭੀ। ਤੇ ਪਾਣੀ ਵਗੈਰਾ ਦਾ ਇੱਥੇ ਕੀ ਸਿਸਟਮ ਹੈ ਜੀ?
पानी
ਇਹ ਪਾਈਪਾਂ ਲੱਗੀਆਂ ਹੋਈਆਂ
पाइपां।
ਅੱਛਾ, ਆਹ ਉੱਪਰ ਜਿਹੜੀਆਂ ਜਾਂਦੀਆਂ ਇਹਨਾਂ ਵਿੱਚ ਦੀ ਪਾਣੀ ਆਉਂਦਾ।
हां हां,
ਇਹ ਸਰਕਾਰ ਵੱਲੋਂ ਆ ਕੇ ਕਿੱਦਾਂ ਆਪੀ?
अपनी।
ਠੀਕ ਹੈ ਜੀ। ਓਏ ਤੇ ਇੱਧਰ ਦੇ ਲੋਕਾਂ ਨੂੰ ਬਾਈ ਸਿਲੰਡਰ ਸਲੂੰਡਰ ਦੀ ਐਡੀ ਲੋੜ ਹੀ ਨਹੀਂ ਹੈਗੀ। ਆਹ ਦੇਖ ਲਓ, ਜਿਹੜੇ ਵੀ ਘਰ ਤੇ ਤੁਸੀਂ ਦੇਖੋਗੇ ਹਨਾ, ਸੁੱਕੀਆਂ ਲੱਕੜਾਂ ਦੇ ਢੇਰ ਲੱਗੇ ਪਏ। ਆਹ ਜਿਵੇਂ ਇਹਨਾਂ ਨੇ ਰੱਖੀਆਂ ਪਈਆਂ ਹਨਾ, ਆਹ ਕੱਟ ਕੱਟ ਕੇ ਰੱਖੀਆਂ ਪਈਆਂ। ਜੰਗਲੀ ਏਰੀਆ ਬਾਈ ਵਾਧੂ, ਤੇ ਆਪਣੇ ਵਾਲੇ ਸਿਲੰਡਰ ਦੇ ਦੜਾ ਦੜ ਦੇ ਦੜਾ ਦੜ ਮਗਰ ਪਏ ਹੈਗੇ। ਚੁੱਲ੍ਹੇ ਚਾਲੇ ਆਪਣੇ ਵਾਲਿਆਂ ਨੇ ਬੰਦ ਹੀ ਕਰਤੇ ਜਮਾਂ ਠੱਪ, ਢਹਿ ਢੂ ਗਏ ਚੁੱਲ੍ਹੇ ਹਨਾ। ਤੇ ਆਹ ਦੇਖੋ ਵਾਧੂ ਬਾਲਣ ਆ ਇਹਨਾਂ ਕੋਲੇ, ਕੋਈ ਤੋੜਾ ਨਹੀਂ। ਆਪਣੇ ਤਾਂ ਹੁਣ ਛਟੀਆਂ ਵੀ ਹੁਣ ਹਟ ਗਈਆਂ। ਆਹ ਦੇਖ ਯਾਰ ਕਿਵੇਂ ਜਾਂਦਾ, ਜਮਾਂ ਨਹੀਂ ਡਰਦਾ ਹਨਾ, ਮਗਰ ਹੀ ਮੇਮਣਾ ਜਾਂਦਾ ਉਵੇਂ। ਹੁਣ ਦੋਨੇ ਇੱਕ ਸਪੀਡ ਤੇ ਜਾਂਦੇ ਹੈਗੇ। ਘਰਾਂ ਨੂੰ ਰਾਹ ਜਾਂਦੇ ਆ, ਜਵਾਕ ਜੂਕ ਭੱਜੇ ਹੀ ਫਿਰਦੇ ਆ, ਕੋਈ ਚੱਕਰ ਹੀ ਨਹੀਂ ਇਹਨਾਂ ਨੂੰ। ਆਪਾਂ ਵੀ ਇਸੇ ਰਾਹ ਹੀ ਜਾਂਦੇ ਆ ਹੁਣ।
ਤੇ ਉਹ ਜਵਾਕਾਂ ਦਾ ਸਾਹ ਦੇ ਲੈਦਾ, ਆਪਣਾ ਸਾਹ ਦੇਖ ਲੈ।
ਹੂੰ ਉਹਨਾਂ ਦਾ ਸਾਹ ਨਹੀਂ ਚੜਦਾ, ਆਪਣਾ ਚੜ ਜਾਂਦਾ ਹੈਗਾ। ਪੂਰੇ ਖਤਰਨਾਕ ਰਸਤੇ ਆ ਯਾਰ,
ਇਹ- ਇਹਨੂੰ ਨਾ ਲੈ ਕੇ ਚੱਲੀਏ।
ਕੁੱਟਣਗੇ ਬਹੁਤ, ਇੱਥੇ ਜਾਂਦਾ ਵੀ ਨਹੀਂ ਕੋਈ। ਛੱਡ ਦੇ, ਛੱਡ ਦੇ, ਥੱਲੇ ਛੱਡ ਦੇ। ਆਹ ਦੇਖੋ ਘਰ ਬਾਈ ਇਹਨਾਂ ਨੇ ਕਿਹੜੇ ਲੋਟ ਬਣਾਏ ਹੋਏ ਆ ਨਾ, ਪੱਥਰ ਚਿਣ ਚਿਣ ਕੇ, ਪੱਥਰ ਚਿਣ ਚਿਣ ਕੇ ਇਸ ਲੋਟ ਬਣਾਏ ਹੋਏ ਆ। ਹੈਲੋ, ਇਦਾਂ ਦੇ ਘਰ ਆ ਬਾਈ ਇੱਥੇ, ਇਦਾਂ ਲੋਕ ਰਹਿੰਦੇ ਆ। ਇੰਨੇ ਕੁ ਅੱਗੇ ਵਿਹੜੇ ਹੈਗੇ ਹਨਾ, ਤੇ ਲੱਕੜਾਂ ਤਿੰਬੜ ਪਿਆ ਗਾ, ਅੱਗ ਬਾਲਣ ਮਚਾਉਣ ਵਾਸਤੇ ਵਾਧੂ ਹੈਗਾ। ਕੁਛ ਘਰਾਂ ਨੇ ਗਾਵਾਂ ਮੱਝਾਂ ਵੀ ਰੱਖੀਆਂ ਹੋਈਆਂ ਗੀਆਂ, ਜਿਵੇਂ ਆ ਇਹਨਾਂ ਦੇ ਗਾਵਾਂ ਖੜੀਆਂ ਗੀਆਂ, ਤੇ ਇਹਨਾਂ ਦੇ ਕਿੱਲੇ ਪਤਲੇ ਪਤਲੇ, ਤੇ ਆ ਇਹਨਾਂ ਦੀ ਖੁਰਲੀ ਆ। ਵੈਸੇ ਹੀ ਆਰਜੀ ਤੌਰ ਤੇ ਇੱਕ ਲੱਕੜ ਖੜੀ ਕਰਕੇ ਹਨਾ, ਤੇ ਉਦਾਂ ਵਿੱਚ ਕੱਖ ਵਗੈਰਾ ਜੋ ਵੀ ਹੁੰਦੇ ਆ ਇਹਨਾਂ ਦੇ, ਤੇ ਉਹ ਪਾ ਦਿੰਦੇ ਹੈਗੇ।
ਇੱਧਰ ਲੰਘ ਦੇ।
ਆਹ ਦੇਖੋ ਬਈ ਘਰ ਦੇ ਨਾਲ ਖੜਾ ਕਰਿਆ ਪਿਆ ਗਾ ਹਲ। ਆਪਣੇ ਪੁਰਾਣੇ ਪੰਜਾਬ ਦੀ ਯਾਦ ਆਉਂਦੀ ਹੈ ਹਨਾ, ਜਿਵੇਂ ਲੋਕ ਬਲਦਾਂ ਨਾਲ ਖੇਤੀ ਕਰਦੇ ਸੀਗੇ। ਤੇ ਇਹ ਵੀ ਕਹਿੰਦੇ ਆਹ ਸਾਰਾ ਜਿਹੜਾ ਇਹਨਾਂ ਨੇ ਵਾਹਿਆ ਪਿਆ ਨਾ, ਇਹ ਇਸ ਹਲ ਨਾਲ ਹੀ ਵਾਹਿਆ ਗਾ ਤੇ ਬਲਦਾਂ ਨਾਲ ਹੀ ਵਾਹਿਆ ਗਾ। ਤੇ ਹੁਣ ਇੱਥੇ ਗੋਭੀ ਲਾਉਣਗੇ। ਤੇ ਆਹ ਗੰਢੇ ਹਰੇ ਭੂਕਾਂ ਵਾਲੇ, ਆਹ ਕੀ ਆਈਟਮ ਹੈ?
ਪਤਾ ਨਹੀਂ ਯਾਰ ਕੀ ਆ, ਛੋਟੀ ਛੋਟੀ ਹੈ ਨਾ। ਆ ਉੱਪਰ ਮੁਰਗੀਆਂ ਮਰਗੀਆਂ ਰੱਖੀਆਂ ਹੋਈਆਂ ਨਾ ਇਹਨਾਂ ਦੀਆਂ, ਤੇ ਵੀ ਉਹ ਕੋਈ ਖਰਾਬ ਨਾ ਕਰ ਜੇ ਉਹਦੇ ਤੋਂ। ਥੱਲੇ ਸਬਜ਼ੀਆਂ ਸੁਬਜ਼ੀਆਂ ਲਾਈਆਂ ਹੋਈਆਂ ਗੀਆਂ, ਉੱਤੇ ਬਾੜੀ ਕੀਤੀ ਹੋਈ ਹੈਗੀ।
ਇਹ ਤਾਂ ਪਾਲਕ ਆ ਇਹਦੇ।
ਤੇ ਪਾਣੀ ਵਾਸਤੇ ਬਾਈ ਆਹ ਦੇਖੋ ਪਾਈਪਾਂ, ਜਿਵੇਂ ਆਹ ਤਿੰਨ ਪਾਈਪਾਂ ਆਉਂਦੀਆਂ ਨਾ ਸਿੱਧੀਆਂ, ਇਹਦੇ ਵਿੱਚ ਦੀ ਪਾਣੀ ਆਉਂਦਾ। ਥਾਂ ਵੀ ਗਿੱਲਾ ਗਾ ਦੇਖੋ, ਇਹਦੇ ਵਿੱਚ ਦੀ ਪਾਣੀ ਆਉਂਦਾ ਗਾ, ਪਤਾ ਨਹੀਂ ਉੱਪਰੋਂ ਕਿੱਧਰੋਂ ਆਉਂਦਾ ਹਨਾ, ਕੀ ਸਿਸਟਮ ਇਹਨਾਂ ਨੇ ਬਣਾਇਆ ਹੋਇਆ ਗਾ। ਤੇ ਪਾਣੀ ਕਹਿੰਦੇ ਇੱਥੇ ਵਾਧੂ ਆ, ਕੱਲਾ ਝੋਨਾ ਨਹੀਂ ਹੁੰਦਾ, ਬਾਕੀ ਕਹਿੰਦੇ ਜਿਹੜੀ ਮਰਜ਼ੀ ਫਸਲ ਤੁਸੀਂ ਇੱਥੇ ਬੀਜ ਸਕਦੇ ਹੋਗੇ। ਸਬਜ਼ੀਆਂ ਬਾਈ ਇੱਥੇ ਸਾਰੀਆਂ ਹੀ ਹੁੰਦੀਆਂ। ਤੇ ਹੁਣ ਆਪਾਂ ਨੂੰ ਆਹ ਮਟਰ ਵੀ ਦਿਖ ਗਏ, ਆਹ ਦੇਖ ਲਓ ਮਟਰ, ਹੋ ਉੱਥੋਂ ਤੱਕ ਆ ਸਾਰੇ ਮਟਰ ਬੀਜੇ ਹੋਏ ਹੈਗੇ। ਲਗਭਗ ਸਾਰੀਆਂ ਸਬਜ਼ੀਆਂ ਹੀ ਹੁੰਦੀਆਂ ਗਾ ਵਿੱਚ, ਭਾਵੇਂ ਆ ਜ਼ਮੀਨ ਸਾਰੀ ਪੱਥਰਾਂ ਵਾਲੀ ਹੈਗੀ, ਵਿੱਚ ਪੱਥਰ ਹੀ ਪੱਥਰ ਫਿਰਦੇ ਆ, ਪਰ ਫਿਰ ਵੀ ਸਬਜ਼ੀਆਂ ਵਗੈਰਾ ਸਾਰਾ ਕੁਝ ਹੁੰਦੀਆਂ ਹੈਗੀਆਂ। ਜਿਹੜੀ ਚੀਜ਼ ਆਪਾਂ ਤੁਹਾਨੂੰ ਬਈ ਪਿੱਛੇ ਦਿਖਾ ਕੇ ਆਏ ਆ ਨਾ ਪੁਰਾਣਾ ਹਲ, ਤੇ ਉਹ ਤੁਸੀਂ ਦੇਖ ਵੀ ਲਓ ਤੇ ਨਾਲੇ ਅਸੀਂ ਵੀ ਦੇਖ ਲਿਆ ਨਾ। ਪੰਜਾਬ 'ਚ ਹੁਣ ਚੀਜ਼ਾਂ ਇਹ ਕਿੱਥੇ ਰਹਿ ਗਈਆਂ ਆਹ ਚੀਜ਼ਾਂ। ਵਾਹੀ ਜਾਂਦਾ ਬਾਈ ਬਲਦਾਂ ਨਾਲ, ਬੱਚੇ ਵੀ ਛੋਟੇ ਛੋਟੇ ਹੀ ਹੈਗੇ। ਬਾਈ ਸਾਹਿਬ, ਕੀ ਬੀਜਣਾ ਜੀ ਇੱਥੇ? ਮੱਕੀ ਬੀਜਣੀ ਆ। ਤੇ ਪਹਿਲਾਂ ਕੀ ਬੀਜਿਆ ਹੋਇਆ ਸੀਗਾ ਜੀ? ਪਹਿਲਾਂ ਵੀ ਮੱਕੀ ਸੀਗੀ। ਵਧੀਆ ਹੋ ਜਾਂਦੀ ਆ। ਪੁਰਾਣਾ ਪੰਜਾਬ ਦੇਖ ਲਓ ਬਾਈ, ਕਿਸੇ ਟਾਈਮ ਹੈ ਇਹ jammu kashmir ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਉਹਨਾਂ ਦਾ ਰਾਜ ਹੁੰਦਾ ਸੀਗਾ, ਤੇ ਇਹ ਏਰੀਆ ਵੀ ਪੰਜਾਬ ਦਾ ਹੀ ਹੁੰਦਾ ਸੀ। ਇਹਨਾਂ ਦੀ ਸਮਝ ਤਾਂ ਆਉਂਦੀ ਨਹੀਂ ਇਹਨਾਂ ਦੀ ਭਾਸ਼ਾ ਦੀ, ਵੈਸੇ ਹਿੰਦੀ ਬੋਲ ਲੈਂਦੇ। ਇਹਨਾਂ ਦੀ ਮੁੱਖ ਭਾਸ਼ਾ ਹਿੰਦੀ ਤੇ ਡੋਗਰੀ ਆ। ਜੇ ਆਪਣੇ ਵਰਗਿਆਂ ਨਾਲ ਗੱਲ ਕਰਨੀ ਹੋਵੇ ਤਾਂ ਹਿੰਦੀ ਬੋਲ ਪੈਂਦੇ ਹੈਗੇ, ਤੇ ਨਹੀਂ ਆਪਦੀ ਭਾਸ਼ਾ 'ਚ ਇਹ ਡੋਗਰੀ 'ਚ ਹੀ ਗੱਲ ਕਰਦੇ ਹੈਗੇ। ਇੱਧਰ ਲਿਆਓ ਇੱਧਰ। ਇਹ ਬਈ ਜਵਾਕੜੀ ਨਾ ਆਪਦੇ ਡੈਡੀ ਨੂੰ, ਜਿਵੇਂ ਆਪਣਾ ਡੈਡੀ ਹੈ ਨਾ, ਪਾਪਾ ਕਹਿ ਦਿੰਦੇ ਆ, ਇਹ ਅੱਬੂ ਕਹਿੰਦੀ ਹੈਗੀ। ਇੱਧਰ ਦੀ ਹੈ ਨਾ ਇਹਨਾਂ ਦੀ ਭਾਸ਼ਾ ਆਪਦੀ, ਅੱਬੂ ਕਹਿੰਦੇ ਹੈਗੇ। ਇਹ ਬੱਚੇ ਨੂੰ ਦਵੱਲੀ ਫਿਰਦੀ ਹੈ ਕਦੋਂ ਦੀ। ਇੱਥੋਂ ਦੇ ਮੌਸਮ ਦੇ ਨਜ਼ਾਰੇ ਲੈਂਦੇ ਤੇ ਖੇਤੀਬਾੜੀ ਦੇਖਦੇ ਹਨਾ, ਗੱਲਾਂ ਬਾਤਾਂ ਕਰਦੇ ਬਾਈ, ਪਤਾ ਹੀ ਨਹੀਂ ਲੱਗਿਆ ਕਦੋਂ ਆਪਾਂ ਉੱਪਰ ਆਪਣੇ ਕਮਰੇ ਕੋਲੇ ਆ ਗਏ, ਜਿੱਥੇ ਆਪਾਂ ਅੱਜ ਦੀ ਰਾਤ ਕੱਟਣੀ ਹੈਗੀ।
ਸੇਮ ਖਾਣੇ ਦਾਣੇ ਨੂੰ ਬਈ ਅੱਜ ਸਾਡਾ ਤੀਜਾ ਦਿਨ ਆ। ਚੌਲ ਫੇਰ ਧਰਤੇ, ਵਿੱਚ ਹੀ ਸਾਰਾ ਕੁਝ ਮਿਕਸ, ਤੁਹਾਨੂੰ ਪਤਾ ਹੀ ਆ, ਉਹ ਸਾਰਾ ਕੁਝ ਤੁਹਾਨੂੰ ਪਤਾ ਹੀ ਆ। ਤੇ ਸਾਹਮਣੇ ਜਿੱਥੇ ਆਪਣਾ ਉਹ ਕਮਰਾ ਗਾ, ਤੇ ਇੱਥੇ ਹੀ ਥੱਲੇ ਆਰਮੀ ਲੱਗੀ ਹੋਈ ਹੈਗੇ, ਤੇ ਉਹ ਫਿਰਦੇ ਆ ਸਾਹਮਣੇ ਹਨਾ ਮੁੰਡੇ ਆਰਮੀ ਵਾਲੇ ਜਵਾਨ, ਤੇ ਸੁਰੱਖਿਆ ਲਈ ਆਸੇ-ਪਾਸੇ ਸਾਰੇ ਇਲਾਕੇ 'ਚ ਆਰਮੀ ਆਰਮੀ ਆ ਬਾਈ। ਅੱਜ ਬਾਈ ਸਾਨੂੰ Patnitop ਦੇ ਵਿੱਚ ਹੀ ਰੁਕਣਾ ਪਿਆ ਗਾ, ਕਿਉਂਕਿ ਕੱਲ੍ਹ ਵੀ ਰੁਕੇ ਸੀਗੇ, ਇੱਥੇ ਹੀ ਸੀਗੇ ਆਪਾਂ, ਤੇ ਅੱਜ ਵੀ ਇੱਥੇ ਹੀ ਆ। ਤੁਹਾਨੂੰ ਪਤਾ ਵੀ ਹਾਲਾਤ ਇੱਥੋਂ ਦੇ ਠੀਕ ਨਹੀਂ ਆ ਨਾ ਕੁਛ, ਤੇ ਰਸਤਾ ਵੀ ਅੱਗੇ ਵੀ ਬੰਦ ਹੈਗਾ, ਆਰਮੀ ਸਾਰੇ ਜਗ੍ਹਾ ਲੱਗੀ ਹੋਈ ਆ। ਤੇ ਹੁਣ ਫਿਰ ਕੱਲ੍ਹ ਨੂੰ ਦੇਖਦੇ ਆ, ਸਾਨੂੰ ਵਾਪਸੀ ਆਉਣਾ ਪਊਗਾ, ਤੇ ਫਿਰ ਦੇਖਦੇ ਆ ਆਪਾਂ ਕਿੱਧਰ ਦਾ ਹੋਰ ਟੂਰ ਕਰਕੇ ਵਾਪਸ ਆਉਂਦੇ ਟਾਈਮ। ਤੇ ਕੇਰਾਂ ਆਪਾਂ ਨੂੰ ਇੱਥੋਂ ਵਾਪਸੀ ਆਉਣਾ ਪਊ, ਗਾਂਹ ਦਾ ਕੋਈ ਹਾਲਾਤ ਹਜੇ ਸਹੀ ਨਹੀਂ ਹੈਗੇ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।